ਇਹ ਦੋਵੇਂ ਰੁੱਖ ਜਿਨ੍ਹਾਂ ਤੋਂ ਅੱਜ ਮੈਂ ਫਲ ਤੋੜ ਰਿਹਾ ਹਾਂ, 1990 ਵਿੱਚ ਮੇਰੇ ਪਿਓ ਨੇ ਆਪਣੇ ਹੱਥੀਂ ਲਾਏ ਸਨ। ਬੇਸ਼ੱਕ ਅੱਜ ਮੇਰਾ ਪਿਓ ਇਸ ਫਾਨੀ ਦੁਨੀਆ ਤੋਂ ਬਹੁਤ ਦੂਰ ਚਲਾ ਗਿਆ ਹੋਵੇ, ਪਰ ਅੱਜ ਵੀ ਜਦੋਂ ਮੈਨੂੰ ਕਦੇ ਆਪਣੇ ਪਿਓ ਦੀ ਥੋੜ ਮਹਿਸੂਸ ਹੋਵੇ ਜਾਂ ਕਦੇ ਬਹੁਤ ਯਾਦ ਆਵੇ, ਤਾਂ ਮੈਂ ਇਹਨਾਂ ਰੁੱਖਾਂ ਦੀ ਛਾਂ ਥੱਲੇ ਆ ਕੇ ਬਹਿ ਜਾਨਾ ਵਾਂ। ਕਦੇ ਬਹੁਤ ਜ਼ਿਆਦਾ ਘਾਟ ਜਾਂ ਇਕੱਲਾਪਣ ਮਹਿਸੂਸ ਹੋਵੇ ਤਾਂ ਆਪਣੀਆਂ ਦੋਵੇਂ ਬਾਹਾਂ ਨਾਲ ਇਹਨਾਂ ਨੂੰ ਘੁੱਟ ਕੇ ਜੱਫੀ ਪਾ ਲੈਨਾ ਵਾਂ। ਇਸ ਵਿੱਚ ਮੈਨੂੰ ਸਕੂਨ ਮਹਿਸੂਸ ਹੁੰਦਾ ਹੈ। ਇਹ ਕਿੰਨੀ ਅਜੀਬ ਗੱਲ ਹੈ ਕਿ ਰੁੱਖ ਲਾਂਦਾ ਕੋਈ ਹੈ ਤੇ ਉਸ ਦੇ ਫਲ ਜਾਂ ਉਸ ਦੀ ਛਾਂ ਥੱਲੇ ਬੈਠਣਾ ਖੁਦ ਰੁੱਖ ਲਾਉਣ ਵਾਲੇ ਕਿਸੇ ਕਿਸੇ ਇਨਸਾਨ ਨੂੰ ਨਸੀਬ ਹੁੰਦਾ ਹੈ। ਇਹ ਦੋਵੇਂ ਰੁੱਖ ਔਲੇ ਜਾਂ ਜਿਸ ਨੂੰ ਅਸੀਂ ਆਂਵਲਾ, ਇੰਡੀਅਨ ਗੂਸਬੇਰੀ ਕਹਿੰਦੇ ਹਾਂ, ਉਸ ਦੇ ਨੇ। ਉਂਜ ਬੇਸ਼ੱਕ ਇਹ ਸਿੱਧੇ ਤੌਰ ਤੇ ਖਾਣ ਨੂੰ ਬੜੇ ਖੱਟੇ ਤੇ ਕੌੜੇ ਲੱਗਣ, ਪਰ ਮੈਨੂੰ ਮੇਰੇ ਪਿਓ ਦੇ ਹੱਥਾਂ ਦੇ ਲਾਏ ਇਹ ਔਲੇ ਸ਼ਾਇਦ ਮਾਖਿਓਂ ਮਿੱਠੇ ਦੁਨੀਆ ਦੇ ਸਭ ਤੋਂ ਸਵਾਦਲੇ ਫਲ ਲੱਗਦੇ ਹਨ। ਅੱਜ ਆਇਆ ਸਾਂ ਤੇ ਇਸ ਤੋਂ ਲੱਗੇ ਆਂਵਲੇ ਦੇ ਫਲ ਆਪਣੇ ਹੱਥੀਂ ਤੋੜੇ ਤੇ ਬਹੁਤ ਸਾਰੇ ਲੋਕ ਇੱਥੋਂ ਲੈ ਕੇ ਵੀ ਗਏ। ਖੁਸ਼ੀ ਮਹਿਸੂਸ ਹੋਈ। ਮੈਨੂੰ ਬੜਾ ਸਕੂਨ ਤੇ ਚੰਗਾ ਲੱਗਿਆ। ਮੇਰੇ ਪਿਓ ਦੀ ਸੇਵਾ ਦੇ ਫਲ ਮੇਰੇ ਪਿਓ ਨੇ ਆਪਣੇ ਹੱਥੀਂ ਜੋ ਲਾਏ ਸਨ, ਇਹ ਦੋਵੇਂ ਰੁੱਖ ਆਂਵਲੇ ਦੇ।